ਅੱਜ ਬਿਦਰ ਕਰਨਾਟਕਾ 'ਚ ਜਾਣਾ ਹੈਗਾ ਨਾਨਕ ਝੀਰਾ ਗੁਰੂ ਘਰ। ਪੰਜ ਇਸ਼ਨਾਨਾਂ ਕਰਨ ਤੋਂ ਬਾਅਦ ਆਪਾਂ ਜਾ ਰਹੇ ਹਾਂ ਜੀ ਸਾਹਮਣੇ ਗੁਰੂ ਘਰ।
Sir,
ਹੁਣ ਆਪਾਂ ਆਏ ਸੀ ਗੋਦਾਵਰੀ ਨਦੀ ਤੇ, ਤੇ ਤੁਸੀਂ ਇਹਦੇ ਨਾਲ ਹੀ ਲੰਗਰ ਸਾਹਿਬ ਗੁਰਦੁਆਰੇ ਦੀ ਬੈਕ ਸਾਈਡ ਤੇ ਇਹ ਪੈਂਦਾ ਵਾ। ਉਹ ਅੱਜ ਹੈਗਾ ਸਾਡਾ ਲਾਸਟ ਦਿਨ ਇੱਥੇ, ਪਰ ਕੱਲ ਹੈਗੀ ਸਾਡੀ 9 ਵਜੇ ਦੀ ਟ੍ਰੇਨ ਤੇ ਆਪਾਂ ਆਏ ਹਾਂ ਇਸ ਟਾਈਮ ਤਖਤ ਸਾਹਿਬ, ਮੱਥਾ ਟੇਕ ਕੇ, ਅਰਦਾਸ ਕਰਕੇ, ਸ਼ਸਤਰਾਂ ਦੇ ਦਰਸ਼ਨ ਕਰਕੇ ਆਏ ਹਾਂ। ਵੱਜ ਚੁੱਕੀ ਹੈ 1:30, ਮੈਂ ਨਹਾ ਧੋ ਕੇ ਤਿਆਰ ਹੋ ਗਿਆ ਸੀ। ਇੱਥੇ ਇੱਕ ਗਾਗਰ ਦੀ ਸੇਵਾ ਹੁੰਦੀ ਆ, ਸੋ ਉਹਦੇ ਵਾਸਤੇ ਮੈਂ ਜਾ ਰਿਹਾ। ਸੋ ਹੁਣ ਸਾਡੀ ਵਾਪਸੀ ਦੀ ਹੋ ਗਈ ਆ ਤਿਆਰੀ। ਹਾਂਜੀ, ਸੋ ਹੁਣ ਅਸੀਂ ਪਹੁੰਚ ਚੁੱਕੇ ਹਾਂ ਸਟੇਸ਼ਨ ਤੇ। ਅਸੀਂ ਇੱਥੋਂ ਟੂ ਟਾਇਰ ਦੀ ਕਰਾਈ ਸੀ।
ना स्कॉट जिसका पहला ट्रेन है, जिंदगी का पहला ट्रेन।
ਜਪਨਾਜ ਇੰਜੋਏ ਕਰਦੀ ਪਈ ਅੱਜ ਟ੍ਰੇਨ ਨੂੰ। ਜਪਨਾਜ, ਕਿੱਥੇ ਚੱਲਣਾ ਜੀ? ਸੋ ਫਾਈਨਲੀ ਆਪਾਂ ਪਹੁੰਚ ਚੁੱਕੇ ਹਾਂ ਜੀ station Jalandhar cantt. Call and good morning. ਤੇ ਆਪਾਂ hazoorsahib ਆਏ ਹੋਏ ਸੀਗੇ ਤੇ ਹੁਣ ਵੱਜ ਚੁੱਕੀ ਆ 5:30 ਸੁਬਾਹ ਦੇ। ਇਹ ਅੱਜ ਬਿਦਰ ਕਰਨਾਟਕਾ 'ਚ ਜਾਣਾ ਹੈਗਾ ਨਾਨਕ ਝੀਰਾ ਗੁਰੂ ਘਰ, ਤੇ ਆਪਾਂ ਤੁਹਾਨੂੰ ਉੱਥੇ ਵੀ ਦਰਸ਼ਨ ਕਰਾਵਾਂਗੇ। ਹੁਣ ਆਪਾਂ ਰਾਤ ਦੀ ਬੱਸ ਬੁੱਕ ਕੀਤੀ ਹੋਈ ਆ, ਸੋ ਆਪਾਂ ਜਲਦੀ ਨਿਕਲ ਗਏ ਆ ਕਿਉਂਕਿ ਰੋਜ਼ ਘਰਾਂ ਦੇ ਵਿੱਚ ਆਪਾਂ ਸੌਣਾ ਹੀ ਹੁੰਦਾ। ਸੋ ਹੁਣ ਜੇ ਗੁਰੂ ਘਰ ਆਏ ਆ ਤਾਂ ਆਪਾਂ ਨੂੰ ਜਲਦੀ ਉੱਠ ਕੇ ਜਾਣਾ ਚਾਹੀਦਾ, ਦਰਸ਼ਨ ਕਰਨੇ ਚਾਹੀਦੇ। ਸੋ ਆਪਾਂ ਜਾ ਰਹੇ ਹਾਂ, ਤੁਹਾਨੂੰ ਵੀ ਮਿਲਦੇ ਹਾਂ। ਆਪਾਂ ਲੇਟ ਹੋ ਰਹੇ ਹਾਂ। ਸੋ ਸਭ ਤੋਂ ਪਹਿਲਾਂ ਅਸੀਂ ਲੰਗਰ ਸਾਹਿਬ ਗੁਰਦੁਆਰੇ ਗਏ, ਮੱਥਾ ਟੇਕਿਆ ਤੇ ਚਾਹ ਦਾ ਲੰਗਰ ਛਕਿਆ। ਸੁਬਾਹ ਸੁਬਾਹ ਨਾਨਕ ਝੀਰੇ ਵਾਸਤੇ ਬੱਸਾਂ ਲੱਗੀਆਂ। ਇੱਥੋਂ ਲਗਭਗ 180 ਕਿਲੋਮੀਟਰ ਹੋਣਾ। ਸੋ ਰਸਤੇ 'ਚ ਦੋ ਚਾਰ ਗੁਰਦੁਆਰੇ ਹੋਰ ਦਰਸ਼ਨ ਕਰਾਉਂਦੇ ਨੇ। ਤੇ ਸੁਬਾਹ ਸੁਬਾਹ ਤੁਸੀਂ ਵੇਖੋ ਇੱਥੋਂ ਸੰਗਤ ਲੱਗ ਜਾਂਦੀ ਕਿਉਂਕਿ ਕਾਫੀ ਦੂਰ ਪੈਂਦਾ ਵਾ, ਸੋ ਸਾਰਾ ਦਿਨ ਉੱਥੇ ਲੱਗ ਜਾਂਦਾ। ਸੁਬਾਹ 6 ਵਜੇ ਦੇ ਅਰਾਊਂਡ ਬੱਸਾਂ ਚੱਲ ਜਾਂਦੀਆਂ। ਅਸੀਂ ਵੀ ਇੱਕ ਬੱਸ ਬੁੱਕ ਕਰਾਈ ਹੋਈ ਆ। ਤੇ ਇਹ ਹੈਗਾ ਬਾਬਾ ਨਿਧਾਨ ਸਿੰਘ ਜੀ ਦਾ ਗੁਰਦੁਆਰਾ ਲੰਗਰ ਸਾਹਿਬ। ਹਾਂਜੀ, ਸੋ ਹੁਣ ਆਪਾਂ ਜੀ ਬੱਸ ਦੇ ਬਾਹਰ ਆ ਗਏ ਹਾਂ। ਇਹ ਵਾਲੀ ਬੱਸ 'ਚ ਆਪਾਂ ਜਾ ਰਹੇ ਹਾਂ। ਹਾਂਜੀ, ਸੋ ਹੁਣ ਆਪਾਂ ਬੱਸ ਦੇ ਵਿੱਚ ਬਹਿ ਚੁੱਕੇ ਹਾਂ।
हाँ, ਵੀ।
ਜਪਨਾਜ। ਆਪਾਂ ਆਏ ਸੀ ਰਸਤੇ 'ਚ ਗੁਰਦੁਆਰਾ ਯਾਦਗਾਰ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ। ਪੰਜਾਬ ਵਾਂਗੂ ਬਹੁਤ ਖੁੱਲ੍ਹਾ ਮਾਹੌਲ ਆ ਮਹਾਰਾਸ਼ਟਰ ਦਾ ਵੀ। ਤੇ ਤੁਸੀਂ ਵੇਖ ਸਕਦੇ ਆ ਪਿੱਛੇ ਕਿਵੇਂ ਖੇਤੀ ਹੈ ਤੇ ਅਰਹਰ ਵਗੈਰਾ, ਦਾਲ ਵਗੈਰਾ ਜ਼ਿਆਦਾ ਹੁੰਦੀ ਜਾਂ ਆਇਲ ਜਿਹਦੇ ਚੋਂ ਨਿਕਲਦਾ ਉਹ ਹੁੰਦੀ ਆ। ਸੋ ਸਾਡੀ ਬੱਸ ਰੁਕੀ ਸੀ ਇੱਕ ਢਾਬੇ ਤੇ, ਆਪਾਂ ਚਾਹ ਵਗੈਰਾ ਪੀਣ ਦੇ ਪਏ ਸੀ। ਸੋ ਮੈਂ ਕਿਹਾ ਚਲੋ ਤੁਹਾਨੂੰ ਥੋੜਾ ਪਿੱਛੇ ਦਾ ਨਜ਼ਾਰਾ ਵਿਖਾਈਏ। ਥੋੜੀ ਦੇਰ ਤੱਕ ਆਪਾਂ ਹੁਣ ਚੱਲ ਪੈਣਾ। ਉਹ ਬੱਸ ਖੜੀ ਆ ਤੇ ਆਹ ਹੈਗਾ ਢਾਬਾ।
ਜਪਨਾਜ ਪੂਰਾ ਇੰਜੋਏ ਕਰਦੀ ਪਈ ਆ। ਜਪਨਾਜ, ਦੇਖੋ। ਜੀ, ਸੋ ਫਾਈਨਲੀ ਆਪਾਂ ਪਹੁੰਚ ਚੁੱਕੇ ਹਾਂ ਜੀ ਨਾਨਕ ਝੀਰਾ ਗੁਰਦੁਆਰਾ ਬਿਦਰ। ਸਾਡੀ ਆਲਮੋਸਟ ਪਹੁੰਚ ਗਈ ਆ, ਤੁਹਾਨੂੰ ਵੀ ਆਪਾਂ ਦਰਸ਼ਨ ਕਰਾਵਾਂਗੇ ਜਾ ਕੇ। ਹਾਂਜੀ, ਸੋ ਇਹ ਹੈ ਨਾਨਕ ਝੀਰੇ ਗੁਰੂ ਘਰ ਦਾ ਮੇਨ ਗੇਟ। ਹੁਣ ਅਸੀਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਨਾਨਕ ਝੀਰਾ। ਤੁਹਾਨੂੰ ਅੱਜ ਆਪਾਂ ਦਰਸ਼ਨ ਕਰਾਉਨੇ ਆ ਜੀ ਨਾਨਕ ਝੀਰਾ ਗੁਰੂ ਘਰ। ਇੱਥੇ ਗੁਰੂ ਨਾਨਕ ਸਾਹਿਬ ਦਾ ਇਤਿਹਾਸਕ ਗੁਰਦੁਆਰਾ। ਸਭ ਤੋਂ ਪਹਿਲਾਂ ਅਸੀਂ ਗੁਰੂ ਘਰ ਦੇ ਸਰੋਵਰ ਵੱਲ ਗਏ।
ਵਾਹਿਗੁਰੂ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਆਨੋ। इन्हें पा दिया उन्होंने। ਸਤਿ ਸ਼੍ਰੀ ਅਕਾਲ।
ਤੋਂ ਪਹਿਲਾਂ ਆਪਾਂ ਨਾਨਕ ਝੀਰੇ ਗੁਰੂ ਘਰ 'ਚ ਪੰਜ ਇਸ਼ਨਾਨਾਂ ਕੀਤੀਆਂ, ਕਿਉਂਕਿ ਅਸੀਂ ਕੱਪੜੇ ਵਗੈਰਾ ਨਹੀਂ ਲੈ ਕੇ ਆਏ ਸੀ ਇਸ਼ਨਾਨ ਕਰਨ ਵਾਸਤੇ। ਸੋ ਜਪਨਾਜ ਵੀ ਇੰਜੋਏ ਕਰਦੀ ਪਈ ਆ। ਜਪਨਾਜ, ਪਜਾਮੀ ਨਾ ਗਿੱਲੀ ਹੋਵੇ। ਜਪਨਾਜ, ਓਏ, ਓਏ ਜਪਨਾਜ। ਓਹੋ ਹੋ।
ਪਾਪਾ, ਪਾਪਾ।
ਜਪਨਾਜ, ਜਪਨਾਜ, ਜਪਨਾਜ। ਨਹਾਈ ਨਹਾਈ ਕਰ ਲਈ। ਸੋ ਹੁਣ ਆਪਾਂ ਪੰਜ ਇਸ਼ਨਾਨਾਂ ਕਰਨ ਤੋਂ ਬਾਅਦ ਆਪਾਂ ਜਾ ਰਹੇ ਹਾਂ ਜੀ, ਸਾਹਮਣੇ ਗੁਰੂ ਘਰ ਹੈਗਾ, ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ। ਇੱਥੇ ਗੁਰੂ ਨਾਨਕ ਸਾਹਿਬ ਨੇ ਪਾਣੀ ਦੀ ਕਿੱਲਤ ਨੂੰ ਦੂਰ ਕੀਤਾ ਸੀ। ਜਦੋਂ ਗੁਰੂ ਨਾਨਕ ਸਾਹਿਬ ਦੱਖਣ ਦੀ ਉਦਾਸੀ ਤੇ ਸੀਗੇ ਤਾਂ ਬਿਦਰ ਦੇ ਸ਼ਹਿਰ ਦੇ ਵਿੱਚ ਲੋਕਾਂ ਨੂੰ ਪਾਣੀ ਦੀ ਬੜੀ ਕਿੱਲਤ ਸੀ। ਸੋ ਉਹਨਾਂ ਨੇ ਗੁਰੂ ਸਾਹਿਬ ਨੂੰ ਬੇਨਤੀ ਕੀਤੀ ਤਾਂ ਉਹਨਾਂ ਨੇ ਸੱਜੇ ਪੈਰ ਨਾਲ ਪਹਾੜੀ ਦੇ ਉੱਤੋਂ ਇੱਕ ਛੋਟਾ ਜਿਹਾ ਪੱਥਰ ਸਾਈਡ ਤੇ ਕੀਤਾ ਤਾਂ ਉੱਥੋਂ ਪਾਣੀ ਚੱਲ ਪਿਆ। ਸੋ ਉਹ ਅੱਜ ਵੀ ਨਿਰੰਤਰ ਪਾਣੀ ਆ ਰਿਹਾ, ਤੁਸੀਂ ਦੇਖ ਸਕਦੇ ਆ। ਸੰਗਤਾਂ ਇੱਥੋਂ ਜਲ ਭਰਦੀਆਂ, ਨਿਰੰਤਰ ਉਹ ਜਲ ਚੱਲਦਾ ਹੀ ਆਉਂਦਾ ਪਿਆ। ਉਦੋਂ ਦਾ ਇਹ ਬੰਦ ਹੀ ਨਹੀਂ ਹੋਇਆ ਜਦੋਂ ਦਾ ਗੁਰੂ ਸਾਹਿਬ ਨੇ ਕਿਰਪਾ ਕੀਤੀ ਆ। ਇਹ ਦਰਬਾਰ ਬਣਿਆ ਹੋਇਆ ਗੁਰੂ ਨਾਨਕ ਸਾਹਿਬ, ਗੁਰਦੁਆਰਾ ਸ਼੍ਰੀ ਨਾਨਕ ਝੀਰਾ ਸਾਹਿਬ ਬਿਦਰ।
ਕੈਨੇਡੀ ਟਰੈਵਲਸ ਉਦਾਸੀਆਂ ਸ਼੍ਰੀ ਗੁਰੂ ਨਾਨਕ ਸਾਹਿਬ ਦੀਆਂ ਦੱਸੀਆਂ ਗਈਆਂ ਬੜੇ ਤਰੀਕੇ ਨਾਲ, ਤੇ ਤੁਸੀਂ ਦੇਖ ਸਕਦੇ ਹੋ ਕਿੱਥੇ ਕਿੱਥੇ ਗਏ ਹੋਏ ਨੇ, ਮਿਡਲ ਈਸਟ, ਸੀਰੀਆ ਤੱਕ ਗੁਰੂ ਸਾਹਿਬ। ਫਿਰ ਅਸੀਂ ਗੁਰੂ ਘਰ ਬਿਦਰ ਪ੍ਰਸ਼ਾਦਾ ਛਕਿਆ। ਹੁਣ ਆਪਾਂ ਨਾਨਕ ਝੀਰਾ ਤੋਂ ਤੁਰ ਪਏ ਹਾਂ ਜੀ ਬੱਸ ਅੱਗੇ, ਤੇ ਅੱਗੇ ਗੁਰੂ ਘਰ ਜਾਣਾ। ਹਲੇ ਸ਼ਾਇਦ ਇੱਕ ਜਾਂ ਦੋ ਗੁਰੂ ਘਰ ਹੋਰ ਦਿਖਾਉਣੇ ਆ, ਤਾਂ ਤੁਹਾਨੂੰ ਵੀ ਨਾਲ ਨਾਲ ਦਰਸ਼ਨ ਕਰਾਵਾਂਗੇ। ਤੁਸੀਂ ਬਣੇ ਰਹੋ ਸਾਡੇ ਹਜ਼ੂਰ ਸਾਹਿਬ ਵਾਲੇ ਬਲੌਗ ਸੀਰੀਜ਼ ਦੇ ਵਿੱਚ।
ਵਾਹਿਗੁਰੂ ਜੀ ਕੀ ਫਤਿਹ।
ਇਹਦਾ ਫੋਟੋ ਸੈਸ਼ਨ ਚੱਲਦਾ ਪਿਆ, ਹੋ ਗਈ, ਸੈਸ਼ਨ ਚੱਲਦਾ ਪਿਆ ਹੁਣ। ਦੇਖੋ ਸਾਹਿਬਜ਼ਾਦੇ ਗੁਰਦੁਆਰਾ ਸਾਹਿਬ। ਅਨੂ, ਜਪਨਾ, ਜਪਨਾ।
ਦਾਦੀ ਆ ਗਈ, ਦਾਦੀ ਆ ਗਈ। ਇਹਦੇ ਖੜੀ ਹੋ ਜਾ, ਖੜੀ ਹੋ ਜਾ ਤਾਂ।
ਜਪਨਾ।
ਸੋ ਹੁਣ ਆਪਾਂ ਦੁਬਾਰਾ ਆਏ ਸੀਗੇ ਸਾਹਿਬਜ਼ਾਦਾ ਦੇ ਗੁਰਦੁਆਰਾ ਸਾਹਿਬ। ਸੋ ਇੱਥੇ ਜਿੱਥੇ ਫਲਾਈਟ ਬਣੀ, ਤੁਸੀਂ ਵੇਖੀ ਹੋਣੀ ਕਾਫੀ ਬਲੌਗਸ ਦੇ ਵਿੱਚ, ਵੀਡੀਓ ਦੇ ਵਿੱਚ। ਮੈਂ ਵੇਖੀ ਸੀ ਪਹਿਲਾਂ ਵੀ, ਬਟ ਮੈਂ ਆਇਆ ਇੱਥੇ ਪਹਿਲੀ ਵਾਰੀ ਆ। ਤੇ ਤੁਹਾਨੂੰ ਵੀ ਵਿਖਾਉਂਦੇ ਆ ਅੰਦਰੋਂ ਕੀ ਸਿਸਟਮ ਆ। ਵੈਸੇ ਮੈਨੂੰ ਲੱਗਦਾ ਮਿਊਜ਼ੀਅਮ ਆ ਅੰਦਰ। ਤੁਸੀਂ ਸਰਹੰਦ ਏਅਰਵੇਜ਼ ਉੱਤੇ ਲਿਖਿਆ।
आइए, आपको फिर मैं दिखाती हूँ, एक बार और जहाज़ की टूर करवाती हूँ। ऑलमोस्ट सारे जितने भी पंजाब से संगत लोग आते हैं, वो तो यहाँ पे आए होंगे और ये हमारे फर्स्ट टाइम है, तो आप लोग भी आइए, हम आपको फिर एक बार टूर करवाते हैं। सरहंद एयरवेज।
ਚਲੋ ਮੰਮੀ।
बाय। चलो, चलो, बैठिए, बैठिए।
ਹਾਂਜੀ, ਸੋ ਹੁਣ ਆਪਾਂ ਬੋਰਡਿੰਗ ਕਰਨ ਲੱਗੇ ਹਾਂ ਜੀ ਸਰਹੰਦ ਏਅਰਵੇਜ਼।
ਚਲੋ, ਇੱਥੇ ਖੜੇ ਹੋ। ਦੇਖੀਏ।
ਤੇ ਇਤਿਹਾਸਕ ਫੋਟੋਗ੍ਰਾਫਸ ਲੱਗੇ ਨੇ। ਸੀਟਸ ਆ, ਸਾਰਾ ਸੀਮੈਂਟ ਦਾ ਬਣਿਆ ਹੋਇਆ, ਕੰਕਰੀਟ ਦਾ ਜੀ। ਸੋ ਫਾਈਨਲੀ ਆਪਾਂ ਵਾਪਸ ਆ ਚੁੱਕੇ ਹਾਂ ਜੀ ਨਾਨਕ ਝੀਰਾ ਤੋਂ ਆਪਣੇ ਰੂਮ ਦੇ ਵਿੱਚ ਤੇ ਜਪਨਾਜ ਬੈਠੀ ਮੇਰੇ ਕੋਲ। ਇਹ ਬਹੁਤ ਜ਼ਿਆਦਾ ਇਰੀਟੇਟ ਹੋ ਗਈ ਕਿਉਂਕਿ ਮੈਨੂੰ ਲੱਗਦਾ 12 ਘੰਟੇ ਤੋਂ ਵੀ ਜ਼ਿਆਦਾ ਜਿਹੜਾ ਬੱਸ ਦਾ ਸਫ਼ਰ ਸੀਗਾ ਆਉਣ ਜਾਣ ਦਾ, ਸੋ ਬਹੁਤ ਟਾਇਰਡ ਹੋ ਗਈ। ਤੁਸੀਂ I hope ਸਾਡਾ ਬਲੌਗ ਇੰਜੋਏ ਕਰ ਰਹੇ ਹੋਗੇ, ਜਿਹੜੇ ਆਪਣੀ ਹਜ਼ੂਰ ਸਾਹਿਬ ਵਾਲੇ ਬਲੌਗ ਸਾਡੇ ਹੁਣ ਚੱਲ ਰਹੇ ਆ। ਅੱਜ ਸਾਡਾ ਹੈਗਾ ਤੀਜਾ ਦਿਨ ਇੱਥੇ, ਬਟ ਅੱਜ ਬਾਰਿਸ਼ ਕਰਕੇ ਅਸੀਂ ਬਾਹਲਾ ਕਿਤੇ ਗਏ ਨਹੀਂ। ਹੁਣ ਨਿਕਲੇ ਆ ਸਵੇਰ ਦੇ ਤੇ ਮੰਮੀ ਡੈਡੀ ਅੱਜ ਭਗਤ ਨਾਮਦੇਵ ਦੀ ਜਗ੍ਹਾ ਤੇ ਗਏ ਹੋਏ ਨੇ। ਅਸੀਂ ਵੀ ਜਾਣਾ ਸੀ ਪਰ ਜਿਹੜੀ ਸਾਡੀ ਗੁੜੀਆ ਮੈਡਮ ਆ, ਉਹ ਅਲਾਉ ਨਹੀਂ ਕਰ ਰਹੀ ਇਸ ਵੇਲੇ। ਕੱਲ੍ਹ ਦੀ ਬਹੁਤ ਇਰੀਟੇਟ ਆ, ਰੋਂਦੀ ਸੀ। ਸੋ ਉੱਦਾਂ ਵੀ ਇੱਥੇ ਅੱਜ ਬਾਰਿਸ਼ ਹੁੰਦੀ ਪਈ ਸੁਬਾਹ ਦੀ ਕਾਫੀ, ਸੋ ਤਾਂ ਕਰਕੇ ਅਸੀਂ ਅੱਜ ਲੋਕਲ ਹੀ ਘੁੰਮ ਰਹੇ ਹਾਂ ਤੇ ਸਾਡੇ ਥੋੜ੍ਹੇ ਬਹੁਤੇ ਗੁਰਦੁਆਰੇ ਰਹਿੰਦੇ ਜਿਹੜੇ ਲਾਗੇ ਛਾਗੇ, ਉਹ ਵੀ ਅਸੀਂ ਅੱਜ ਵਿਜ਼ਿਟ ਕਰਾਂਗੇ। ਸੋ ਮਿਲਦੇ ਹਾਂ ਤੁਹਾਨੂੰ ਥੋੜ੍ਹੀ ਦੇਰ ਤੱਕ, ਤੁਸੀਂ ਬਣੇ ਰਹੋ ਸਾਡੇ ਬਲੌਗ ਦੇ ਵਿੱਚ। ਹੁਣ ਅਸੀਂ ਆਏ ਹਾਂ ਬਾਬਾ ਨਿਧਾਨ ਸਿੰਘ ਜੀ ਲੰਗਰ ਸਾਹਿਬ ਵਾਲਿਆਂ ਦੇ। ਥੱਲੇ ਲੰਗਰ ਹਾਲ ਆ ਤੇ ਉੱਪਰ ਦੀਵਾਨ ਬਣਿਆ ਹੋਇਆ। ਹੁਣ ਆਪਾਂ ਆਏ ਸੀ ਗੋਦਾਵਰੀ ਨਦੀ ਤੇ, ਤੇ ਤੁਸੀਂ ਇਹਦੇ ਨਾਲ ਹੀ ਲੰਗਰ ਸਾਹਿਬ ਗੁਰਦੁਆਰੇ ਦੀ ਬੈਕ ਸਾਈਡ ਤੇ ਇਹ ਪੈਂਦਾ ਵਾ। ਇਹਦੇ ਬਿਲਕੁਲ ਪਿਛਲੇ ਪਾਸੇ ਹੈਗਾ ਗੁਰਦੁਆਰਾ ਨਗੀਨਾ ਘਾਟ। ਇੱਥੇ ਨਗੀਨਾ ਭੇਂਟ ਕੀਤਾ ਸੀ ਕਿਸੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਤੇ ਉਹਨਾਂ ਨੇ ਨਦੀ 'ਚ ਸਿੱਟ ਦਿੱਤਾ ਸੀ ਤੇ ਉਹਨਾਂ ਨੂੰ ਲੱਗਾ ਕਦੇ ਕਦਰ ਨਹੀਂ ਕਰਦੇ ਪਏ, ਸੋ ਉਹਨਾਂ ਨੇ ਕਿਹਾ ਜਾ ਕੇ ਉੱਥੇ ਲੱਭ ਲਾ ਤੇ ਇੱਥੇ ਨਦੀ ਕਹਿੰਦੇ ਹੀਰਿਆਂ ਨਾਲ, ਕੀਮਤੀ ਤੋਂ ਕੀਮਤੀ ਹੀਰਿਆਂ ਨਾਲ ਭਰੀ ਪਈ ਸੀ। ਸੋ ਇਹ ਹੈਗੀ ਗੋਦਾਵਰੀ ਨਦੀ ਤੇ ਇੱਥੇ ਹੈਗਾ ਬਣਿਆ ਹੋਇਆ ਕਮਰਾ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ। ਇੱਥੋਂ ਦੀ ਪਾਣੀ ਲੈ ਕੇ ਜਾਂਦੇ ਸਵੇਰੇ ਗਾਗਰ 'ਚ ਭਰ ਕੇ ਸੁਬਾਹ 1-1:30 ਵਜੇ। ਤੇ ਕਾਫੀ ਇੱਥੇ ਵਧੀਆ ਬਣਾਇਆ ਹੋਇਆ ਬੈਠਣ ਨੂੰ ਵੀ ਤੁਸੀਂ, ਹਵਾ ਬੜੀ ਠੰਡੀ ਆਉਂਦੀ ਆ। ਹੁਣ ਅਸੀਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਨਗੀਨਾ ਘਾਟ ਤੇ ਇਤਿਹਾਸ ਬਾਰੇ ਤੁਸੀਂ ਅਗਰ ਜਾਣਨਾ, ਮੈਂ ਇੱਥੇ ਵੀਡੀਓ ਬਣਾ ਰਿਹਾ, ਤੁਸੀਂ ਪਾਉਜ਼ ਕਰਕੇ ਵੇਖ ਸਕਦੇ ਆ, ਕਿਉਂਕਿ ਕਈ ਵਾਰੀ ਮੈਂ ਬੋਲਾਂਗਾ ਤਾਂ ਕੁਛ ਨਾ ਕੁਛ ਗਲਤ ਹੋ ਸਕਦਾ ਤੇ ਤੁਸੀਂ ਖੁਦ ਸੰਗਤ ਤਿੰਨੋਂ ਲੈਂਗੁਏਜ 'ਚ ਪੜ੍ਹ ਸਕਦੇ ਆ।
सो यहाँ के सबसे फेमस वड़ा पाव खाने लग गए अभी हम सरदार जी हट में। नांदेड़ आए, वड़ा पाव ना खाए, ये तो हो ही नहीं सकता, तो टेस्ट करते हैं हम भी।
Serve is very good.
हाँ, इवन चिली।
How is the taste? स्वाद है ना?
ਬਹੁਤ ਯੂਨੀਕ ਆ।
यूनिक है।
ਕਰੰਚੀ ਵੀ ਆ।
हाँ। सो अभी हम खाने लगे बड़ा पाव। बड़ा पाव के टेस्ट करते हैं और यहाँ का सबसे फेमस चीज़ ही बड़ा पाव यही है। तो ओके, आप लोग भी आइए, खाइए हमारे साथ। So next falooda, falooda, right?
ਬਾਦਾਮ ਸ਼ੇਕ।
बादाम शेक। तो आप लोग को मार्केट के नज़ारा भी दिखाते हैं। अभी मैं और सरदार जी आए हैं, मम्मी जपनाथ के साथ सोई है, तो हम ऐसे घूम रहे हैं। और वेदर बहुत अच्छा है, बहुत अच्छा, बहुत ही अच्छा। गर्मी बिल्कुल भी नहीं है, जो हमने सोचा था वैसा ही वेदर हुआ। तो
ਅੱਜ ਹੈਗਾ ਫੋਰਥ, ਜਾਣੀ ਕਿ ਸਾਡਾ ਲਾਸਟ ਡੇ ਇੱਥੇ ਹਜ਼ੂਰ ਸਾਹਿਬ। ਤੇ ਆਪਾਂ ਤੁਹਾਨੂੰ ਦੱਸਣਾ ਭੁੱਲ ਗਏ ਕਿ ਇੱਥੇ ਬਹੁਤ ਜ਼ਿਆਦਾ ਵਧੀਆ ਚਾਹ ਬਣਦੀ ਆ। ਤੇ ਮੈਂ ਤਾਂ ਹੈਰਾਨ ਹੀ ਹੋ ਗਿਆ ਵੀ ਸਾਰੇ ਜਗ੍ਹਾ ਸਪੈਸ਼ਲ ਚਾਹ, ਗੁੜ ਵਾਲੀ ਚਾਹ ਕਿਉਂ ਲਿਖਿਆ ਗਿਆ। ਤੇ ਇੰਨੀ ਜ਼ਿਆਦਾ ਵਧੀਆ ਚਾਹ ਨਾ, ਇੰਨੀ ਜ਼ਿਆਦਾ ਤੁਹਾਨੂੰ ਮਜ਼ਾ ਹੀ ਆ ਜਾਊਗਾ, ਤੁਸੀਂ ਕਹੋਗੇ ਬਾਰ-ਬਾਰ ਪੀਣੀ ਮੈਂ ਚਾਹ। ਸੋ ਅਸੀਂ ਹੁਣ ਆਏ ਆ ਇੱਕ ਢਾਬੇ ਤੇ, ਬਾਬਾ ਨਿਧਾਨ ਸਿੰਘ ਜੀ ਦੇ ਗੁਰਦੁਆਰੇ ਸਾਹਮਣੇ ਇੱਕ ਢਾਬਾ ਹੈਗਾ, ਉੱਥੇ ਚਾਹ ਬਹੁਤ ਸਪੈਸ਼ਲ। ਵੈਸੇ ਤਾਂ ਸਾਰਿਆਂ ਦੀ ਸਪੈਸ਼ਲ, ਅਸੀਂ ਬੜੀ ਜਗ੍ਹਾ ਪੀਤੀ ਚਾਹ, ਤੇ ਅਸੀਂ ਉੱਥੇ ਆਏ ਸੀਗੇ। ਸੋ ਤੁਸੀਂ ਵੀ ਅਗਰ ਆਏ ਤੇ ਗੁਰੂ ਘਰ ਤੋਂ ਇਲਾਵਾ ਵੀ ਇੱਥੇ ਇੱਕ ਵਾਰੀ ਚਾਹ ਜ਼ਰੂਰ ਪੀ ਕੇ ਵੇਖਣਾ।
जरूर पी लेना, सच्ची बात।
ਬਹੁਤ ਸਵਾਦ ਚਾਹ ਹੁੰਦੀ ਆ। ਸੋ ਅੱਜ ਸਾਡਾ ਲਾਸਟ ਡੇ ਆ, ਥੋੜ੍ਹੀ ਬਹੁਤੀ ਆਪਾਂ ਸ਼ਾਪਿੰਗ ਕਰਾਂਗੇ ਤੇ ਉਸ ਤੋਂ ਬਾਅਦ ਅਸੀਂ ਕੱਲ੍ਹ ਨਿਕਲ ਜਾਣਾ ਜਲਦੀ। ਤੇ ਕੱਲ੍ਹ ਸਾਡੀ ਟ੍ਰੇਨ ਆ, ਅਸੀਂ ਬਾਈ ਏਅਰ ਆਏ ਸੀ, ਬਟ ਆਪਾਂ ਹੁਣ ਜਾਣਾ ਬਾਈ ਟ੍ਰੇਨ ਆ। ਤੇ ਆਪਣਾ ਸੱਚਖੰਡ ਐਕਸਪ੍ਰੈਸ ਜਿਹੜੀ ਨਾਂਦੇੜ ਤੋਂ ਅੰਮ੍ਰਿਤਸਰ ਜਾਂਦੀ ਆ, ਉਹਦੇ ਤੇ ਆਪਾਂ ਜਾਣਾ ਹੈਗਾ। ਸੋ ਤੁਹਾਨੂੰ ਮਿਲਦੇ ਆ ਜਲਦੀ, ਤੁਸੀਂ ਬਣੇ ਰਹੋ ਸਾਡੇ ਵਲੌਗ ਦੇ ਵਿੱਚ। ਹਾਂਜੀ, ਸੋ ਸਾਡੀ ਸ਼ਾਪਿੰਗ ਹੁਣ ਹੋ ਚੁੱਕੀ ਆ ਸਟਾਰਟ, ਥੋੜ੍ਹੀ ਬਹੁਤੀ ਘਰ ਵਾਸਤੇ ਜਿਹੜਾ ਸਮਾਨ ਲੈ ਕੇ ਜਾਣਾ। ਸੋ
यहाँ मुझे आने के बाद सबसे यूनिक चीज़ ये लगा कि ना, ये डिज़ाइनेबल जो ये पैटर्न लगा है, तो ये बहुत अच्छा लगा, तो मैं ये लेके जाने वाली हूँ। एंड ये भी बड़ा सोहना लगा मुझे। और ये यहाँ पे मुझे लगता है सबसे ज़्यादा फेमस है, तो ये सारे चीज़ हम लेके जाएंगे।
ਹਾਂਜੀ, ਸੋ ਦਿਨੇ ਸ਼ਾਪਿੰਗ ਕਰਨ ਤੋਂ ਬਾਅਦ ਹੁਣ ਅਸੀਂ ਸ਼ਾਮ ਨੂੰ ਫੇਰ ਆਏ ਜੀ ਤਖਤ ਸਾਹਿਬ ਮੱਥਾ ਟੇਕਣ ਵਾਸਤੇ। ਉਹ ਅੱਜ ਹੈਗਾ ਸਾਡਾ ਲਾਸਟ ਦਿਨ ਇੱਥੇ, ਪਰ ਕੱਲ੍ਹ ਹੈਗੀ ਸਾਡੀ 9 ਵਜੇ ਦੀ ਟ੍ਰੇਨ ਤੇ ਆਪਾਂ ਆਏ ਹਾਂ ਇਸ ਟਾਈਮ ਤਖਤ ਸਾਹਿਬ, ਮੱਥਾ ਟੇਕ ਕੇ, ਅਰਦਾਸ ਕਰਕੇ, ਸ਼ਸਤਰਾਂ ਦੇ ਦਰਸ਼ਨ ਕਰਕੇ ਆਏ ਹਾਂ। ਸੋ ਬਹੁਤ ਵਧੀਆ ਲੱਗਾ ਇੱਥੇ ਸਾਨੂੰ ਮਿਲ। ਦੂਜੀ ਗੱਲ ਇਹ ਹੈ, ਵਾਹਿਗੁਰੂ ਦੀ ਕਿਰਪਾ ਨਾਲ ਸਾਨੂੰ ਇੰਨੇ ਲੋਕ ਇੱਥੇ ਵੀ ਪਛਾਣਦੇ ਆ, ਲਾਈਕ ਪਟਨਾ ਸਾਹਿਬ ਜਿੱਦਾਂ ਸੀਗੇ। ਸੋ ਬਹੁਤ ਖੁਸ਼ੀ ਹੁੰਦੀ ਆ ਤੇ ਮੈਂ ਤਾਂ ਹਮੇਸ਼ਾ ਵਾਹਿਗੁਰੂ ਦੀ ਕਿਰਪਾ ਸਮਝਦਾ ਇਹਨਾਂ ਚੀਜ਼ਾਂ ਨੂੰ, ਕਿਉਂਕਿ ਬੰਦੇ ਦੇ ਹੱਥ ਕੁਛ ਨਹੀਂ ਹੁੰਦਾ ਕਿ ਅੱਜ ਕੱਲ੍ਹ ਕੋਈ ਕਿਸੇ ਦੇ ਸ਼ਹਿਰ 'ਚ ਨਹੀਂ ਕਿਸੇ ਨੂੰ ਜਾਣਦਾ, ਬਟ ਸਾਨੂੰ ਦੇਖੋ ਕਿੰਨੀ ਕਿੰਨੀ ਦੂਰੋਂ ਲੋਕ ਬੁਲਾਉਂਦੇ ਨੇ, ਹੋਰ ਸਟੇਟਾਂ ਤੋਂ, ਯੂਪੀ ਤੋਂ, ਇੰਦੌਰ ਤੋਂ, ਬੜੇ ਸਾਡੇ ਲੋਕ ਬਲੌਗ ਦੇਖਦੇ ਨੇ, ਬਹੁਤ ਜ਼ਿਆਦਾ ਖੁਸ਼ੀ ਮਿਲਦੀ ਆ। ਕੱਲ੍ਹ ਜਾਣਾ ਵਾਪਸ। ਸੋ ਤੰਜਾ is not well, ਇਹ ਬਿਮਾਰ ਹੋ ਗਈ, ਇਹਨੂੰ ਫੂਡ ਪੋਇਜ਼ਨਿੰਗ ਵਗੈਰਾ ਹੋ ਗਈ ਆ। ਸੋ ਜਪਨਾਜ਼ ਵੀ ਬਹੁਤ ਇਰੀਟੇਟ ਕੀਤਾ ਕਿਉਂਕਿ ਛੋਟੀ ਆ, ਹਾਂ, ਹੁਣ ਉਹ ਇਰੀਟੇਟ ਕਰਦੀ, ਉਹਨੂੰ ਚੀਜ਼ਾਂ ਦਾ ਪਤਾ ਲੱਗ ਜਾਂਦਾ, ਉਹ ਆਬਜ਼ਰਵ ਕਰਦੀ ਆ ਚੀਜ਼ਾਂ ਨੂੰ।
छोटी है ना अभी, उसको समझ आने लग गया।
ਸੋ ਇੱਕ ਫੂਡ ਵੀ ਤੁਹਾਨੂੰ ਪਤਾ ਉੱਪਰ ਥੱਲੇ ਕਿੰਨਾ ਹੋ ਜਾਂਦਾ ਬਾਹਰ ਆ ਕੇ, ਤੇ ਉਹ ਘਰ ਥੋੜ੍ਹਾ ਵਧੀਆ ਤਰੀਕੇ ਨਾਲ ਹੋਰ ਹਿਸਾਬ ਨਾਲ ਫੂਡ ਹੁੰਦਾ, ਇੱਥੇ ਹੋਰ ਹਿਸਾਬ ਨਾਲ। ਸੋ ਬਾਕੀ ਓਵਰਆਲ ਬਹੁਤ ਕਿਰਪਾ ਰਹੀ ਮਾਲਕ ਦੀ, ਬੜੀ ਵਧੀਆ ਦਰਸ਼ਨ ਕੀਤੇ ਆ।
बहुत अच्छे से दर्शन हुआ, बहुत अच्छे।
ਹਾਂਜੀ, ਸੋ ਸਾਡੀ ਬੇਟੀ ਦਾ ਪਹਿਲਾ ਬਰਥਡੇ ਸੀ, ਸੋ ਆਪਾਂ ਬਹੁਤ ਵਧੀਆ ਤਰੀਕੇ ਨਾਲ ਇੱਥੇ ਸੈਲੀਬ੍ਰੇਟ ਕੀਤਾ। ਸੈਲੀਬ੍ਰੇਟ ਤੁਹਾਨੂੰ ਪਤਾ ਹੀ ਹੈ, ਤੁਸੀਂ ਬਲੌਗ 'ਚ ਵੇਖ ਲਿਆ ਅਸੀਂ ਕਿਵੇਂ ਕੀਤਾ। ਸੋ ਸਾਨੂੰ ਸਭ ਤੋਂ ਬੈਸਟ ਇਹੀ ਲੱਗਾ। ਤੇ ਬਾਕੀ ਤੁਸੀਂ ਹਾਲੇ ਬਣੇ ਰਹੋ ਬਲੌਗ ਦੇ ਵਿੱਚ, ਕੱਲ੍ਹ ਤੱਕ ਆਪਾਂ ਹੋਰ ਵੀ
कल तक ट्रेन का भी हम ऐड करेंगे क्योंकि थोड़ा थोड़ा आपको दिखाते हैं।
ਹਾਂਜੀ
जपनाज के एक्टिविटी आप लोग बहुत ज़्यादा मिस करते हो ना, तो चलो उसका भी पहला ट्रेन है तो हम आपको दिखाते हैं ट्रेन में क्या क्या करती है, कैसे कैसे।
ਹਾਂਜੀ
तो ब्लॉग में बने रहे यार। आप लोग को भी अच्छा लगा होगा, यहाँ पे हमने घूम लिया, आप लोगों के भी नाल नाल आसी दर्शन करवाया ताडा भी, तो चंगा लगा होगा।
ਹਾਂਜੀ
बस मैं थोड़ा सा ठीक नहीं हूँ, कोई बात नहीं।
ਹਾਂਜੀ।
और सर और यही बोलना चाहते हैं कि यहाँ आके हमें बहुत अच्छा लगा।
ਸੋ
मेरा पहली बार है ना, पहले हम पटना साहिब लेके गए थे मेरे सास ससुरे मैनू, और अभी हमें hazoorsahib लेके आए। ऐसे ही हर साल कहीं ना कहीं जा रहे हैं। पहले शादी से पहले अपने माँ पापा के साथ मैं मंदिर जाती थी, अभी मैं शादी के बाद गुरुद्वारा जा रही हूँ। मंदिर भी जाती हूँ पर जहाँ शादी हुआ उनके ज़्यादा मैं जाती रहती हूँ, तो ऐसे ही है।
ਹੁਣ ਆਪਾਂ ਕਰ ਰਹੇ ਹਾਂ ਥੋੜ੍ਹੀ ਬਹੁਤੀ ਸ਼ਾਪਿੰਗ ਅਗੇਨ, ਕੱਲ੍ਹ ਆਪਾਂ ਚਲੇ ਜਾਣਾ ਵਾਪਸ।
फिर से जो हमारे हर बार होता है, मम्मी और मेरा शॉपिंग चल रहा है, मैरी मोटी देखेंगे क्या पसंद आए।
ਜਪਨਾਜ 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 ਮਸਤੀ ਚ ਲਾਈਟਿੰਗ। ਹਾਂਜੀ, ਸੋ ਹੁਣ ਵੱਜ ਚੁੱਕੀ ਹੈ 1:30, ਮੈਂ ਨਹਾ ਧੋ ਕੇ ਤਿਆਰ ਹੋ ਗਿਆ ਸੀ। ਇੱਥੇ ਇੱਕ ਗਾਗਰ ਦੀ ਸੇਵਾ ਹੁੰਦੀ ਆ, ਸੋ ਉਹਦੇ ਵਾਸਤੇ ਮੈਂ ਜਾ ਰਿਹਾ ਰਾਤ ਨੂੰ 1:30 ਵਜੇ। ਸੋ ਤੁਹਾਨੂੰ ਵੀ ਮੈਂ ਨਾਲ ਨਾਲ ਦਰਸ਼ਨ ਕਰਾਵਾਂਗਾ। ਉਹ ਸਮਾਂ ਲਗਭਗ 1:30 ਵੱਜ ਚੁੱਕਾ ਰਾਤ ਦਾ, ਬਟ ਹਲੇ ਵੀ ਤੁਹਾਨੂੰ ਮੈਂ ਅੱਗੇ ਜਾ ਕੇ ਦਿਖਾਉਣਾ ਕਿ ਇੰਨੀ ਸੰਗਤ ਮੈਨੂੰ ਮਿਲੀ ਲਿਫਟ ਦੇ ਵਿੱਚ ਵੀ, ਸਾਰੀ ਮਤਲਬ ਤੁਰੀ ਹੋਈ ਆ ਗਾਗਰ ਦੀ ਸੇਵਾ ਵੇਖਣ ਲਈ। ਜਿਹੜਾ ਹਜ਼ੂਰ ਸਾਹਿਬ ਮੇਨ ਜਗ੍ਹਾ, ਉੱਥੇ ਜਲ ਲੈ ਕੇ ਜਾਂਦੇ ਆ ਜਿਹੜੇ ਇੱਥੇ ਮੁੱਖ ਸੇਵਾਦਾਰ ਕੁਲਵੰਤ ਸਿੰਘ ਜੀ ਨੇ। ਸੋ ਤੁਹਾਨੂੰ ਵੀ ਮੈਂ ਦਰਸ਼ਨ ਕਰਾਉਣਾ ਨਾਲ ਨਾਲ। ਹਾਂਜੀ, ਸੋ ਹੁਣ ਆਪਾਂ ਪਹੁੰਚ ਚੁੱਕੇ ਹਾਂ ਲੰਗਰ ਸਾਹਿਬ ਦੇ ਬਿਲਕੁਲ ਸਾਹਮਣੇ। ਤੇ ਆਲਰੇਡੀ ਇੱਥੇ ਸੰਗਤ ਜਿਹੜੀ ਜੁੜ ਕੇ ਬੈਠੀ ਹੋਈ ਆ ਬਹੁਤ ਜ਼ਿਆਦਾ ਲੰਗਰ ਸਾਹਿਬ ਗੁਰਦੁਆਰੇ ਦੇ ਗੇਟ ਦੇ ਮੂਹਰੇ।
ਇਸ ਵੇਲੇ ਤੜਕੇ ਦੇ 2 ਵਜੇ ਨੇ ਤਾਂ ਇੰਨੀ ਸੰਗਤ ਹੈ ਇਸ ਵੇਲੇ। ਇਹ ਸਖਤ ਸਾਹਿਬ ਵੱਲੋਂ ਆ ਰਹੇ ਬਾਬਾ ਕੁਲਵੰਤ ਸਿੰਘ ਜੀ ਨੂੰ ਉਡੀਕਦੇ ਨੇ, ਜੋ ਕਿ ਗਾਗਰ ਦੀ ਸੇਵਾ ਕਰਨ ਜਾ ਰਹੇ ਨੇ।
ਸਤਿਨਾਮ ਵਾਹਿਗੁਰੂ, ਸਤਿਨਾਮ
ਹੁਣੇ ਤੁਸੀਂ ਵੇਖਿਆ ਕਿ ਗਾਗਰ ਲੈ ਕੇ ਚਲੇ ਗਏ ਨੇ ਗੋਦਾਵਰੀ ਚੋਂ ਪਾਣੀ ਭਰਨ ਵਾਸਤੇ। ਸੋ ਹੁਣ ਮੈਂ ਜਾ ਰਿਹਾ ਤਖਤ ਸਾਹਿਬ, ਕਿਉਂਕਿ ਉਹਨਾਂ ਨੇ ਉੱਥੇ ਹੀ ਵਾਪਸ ਆਉਣਾ ਤੇ ਮੈਂ ਤੁਹਾਨੂੰ ਉੱਥੇ ਜਾ ਕੇ ਕੈਪਚਰ ਕਰਕੇ ਦੱਸਦਾ ਵੀਡੀਓ। ਤੇ ਮੈਂ ਹੁਣ ਪਹੁੰਚ ਚੁੱਕਿਆ ਤਖਤ ਸਾਹਿਬ, ਜਿੱਥੇ ਕਿ ਗਾਗਰ ਉੱਥੋਂ ਅਰਦਾਸ ਕਰਕੇ ਲੈ ਕੇ ਆਉਣੀ ਹੈ। ਸਵੇਰ ਦੇ ਲਗਭਗ 2:30 ਵੱਜ ਚੁੱਕੇ ਆ ਹੁਣ। ਤੁਸੀਂ ਦਰਸ਼ਨ ਕਰ ਰਹੇ ਹੋ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਨੰਦੇੜ ਦੇ।
ਹਾਂਜੀ, ਸੋ ਹੁਣ ਬਾਬਾ ਜੀ ਗਾਗਰ ਲੈ ਕੇ ਤਖਤ ਸਾਹਿਬ ਪਹੁੰਚ ਚੁੱਕੇ ਨੇ। ਤੁਸੀਂ ਵੀ ਸਾਰੇ ਦਰਸ਼ਨ ਕਰੋ।
ਕਿੱਦਾਂ ਵੀਰ, ਠੀਕ ਆ?
ਹਾਂਜੀ, ਹਾਂਜੀ।
ਸਤਨਾਮ ਵਾਹਿਗੁਰੂ। ਉੱਧਰੋਂ ਗੋਦਾਵਰੀ ਚੋਂ ਬਾਅਦ ਜਲ ਭਰਨ ਤੋਂ ਬਾਅਦ ਹੁਣ ਇਹ ਜਿਹੜਾ ਤਖਤ ਸਾਹਿਬ ਦੇ ਵਿੱਚ ਖੂਹ ਹੈਗਾ, ਉੱਥੋਂ ਪਾਣੀ ਭਰਦੇ ਆ ਉਸ ਤੋਂ ਬਾਅਦ।
ਹਾਂਜੀ, ਹੁਣ ਇੱਥੋਂ ਜਲ ਭਰ ਲਿਆ ਇਹਨਾਂ ਨੇ। ਸੋ ਅੱਜ ਦਰਸ਼ਨ ਕੀਤੇ ਮੈਂ ਗਾਗਰ ਦੀ ਸੇਵਾ ਦੇ, ਤੁਹਾਨੂੰ ਵੀ ਕਰਾਏ ਤੇ ਬਹੁਤ ਜ਼ਿਆਦਾ ਆਨੰਦ ਆਇਆ। ਤੇ ਇਸ ਵੇਲੇ ਹੁਣ ਸਵੇਰ ਦੇ 3 ਵੱਜ ਚੁੱਕੇ ਆ ਲਗਭਗ ਤੇ ਦੀਵਾਨ ਜਿਹੜੀ ਆ ਉਹ ਸਟਾਰਟਿੰਗ ਹੋ ਗਈ ਇੱਥੋਂ ਦੀ। ਪਹਿਲਾਂ ਗਾਗਰ ਦੀ ਸੇਵਾ ਨਾਲ ਧੋਂਦੇ ਆ ਤੇ ਉਸ ਤੋਂ ਬਾਅਦ ਸ਼ੁਰੂ ਕਰਦੇ ਆ। ਸੋ ਕਰੋ ਤਖਤ ਸ੍ਰੀ ਹਜੂਰ ਸਾਹਿਬ ਦੇ। ਸੋ ਹੁਣ ਸਾਡੀ ਵਾਪਸੀ ਦੀ ਹੋ ਗਈ ਆ ਤਿਆਰੀ। ਜਪਨਾਜ਼ is get ready. ਤੇ ਬਾਰਿਸ਼ ਤੇ ਮੀਂਹ ਬਹੁਤ ਜ਼ਿਆਦਾ ਪੈਂਦਾ ਪਿਆ, ਤੁਸੀਂ ਵੇਖ ਸਕਦੇ ਹੋ। ਸੋ ਹੁਣ ਆਪਾਂ ਸਟੇਸ਼ਨ ਤੇ ਜਾ ਕੇ ਤੁਹਾਨੂੰ ਮਿਲਦੇ ਹਾਂ, ਸਮਾਨ ਬੜਾ ਚੱਕਣਾ ਬੜਾ ਔਖਾ ਹੋ ਗਿਆ। ਹਾਂਜੀ, ਸੋ ਹੁਣ ਅਸੀਂ ਪਹੁੰਚ ਚੁੱਕੇ ਹਾਂ ਸਟੇਸ਼ਨ ਤੇ। ਅਸੀਂ ਇੱਥੋਂ ਟੂ ਟਾਇਰ ਦੀ ਟਿਕਟ ਬੁੱਕ ਕਰਾਈ ਸੀ। ਦੇਖੋ ਕੀ ਹਾਲ ਹੋਇਆ, ਕਿਉਂਕਿ ਬਹੁਤ ਜ਼ਿਆਦਾ ਮੀਂਹ ਲੱਗਦਾ ਪਿਆ, ਕੱਲ੍ਹ ਪਰਸੋਂ ਦਾ ਮੀਂਹ ਪਈ ਜਾਂਦਾ। ਆਪਾਂ ਉੱਤੋਂ ਤਨਜਾ ਠੀਕ ਨਹੀਂ ਹੈਗੀ। ਸੋ ਆਪਾਂ ਹੁਣ ਸੈਕਿੰਡ ਏਸੀ ਟੂ ਟਾਇਰ ਦੀਆਂ ਟਿਕਟਾਂ ਬੁੱਕ ਕਰਾਈਆਂ ਸੀ, ਕਿਉਂਕਿ ਉਹ ਬਹੁਤ ਸਾਨੂੰ ਐਕਸਪੈਂਸਿਵ ਪੈਂਦਾ ਸੀ ਫਲਾਈਟ। ਸੋ ਇੱਕ ਵਾਰੀ ਆਪਾਂ ਪੇਰੈਂਟਸ ਨੂੰ ਬਿਠਾਉਣਾ ਸੀ। ਵੈਸੇ ਵੀ ਟ੍ਰੇਨ ਦਾ ਸਫ਼ਰ ਜਿਹੜਾ ਜ਼ਿਆਦਾ ਵਧੀਆ, ਲੰਮਾ ਪੈ ਸਕਦਾ ਬੰਦਾ, ਉਹ 'ਚ 4-5 ਘੰਟੇ ਬੰਦਾ ਸਿੱਧਾ ਨਹੀਂ ਹੋ ਸਕਦਾ। ਸੋ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਮੈਨੂੰ ਤਾਂ ਫਲਾਈਟ ਦਾ ਸਫ਼ਰ ਬਿਲਕੁਲ ਨਹੀਂ ਵਧੀਆ ਲੱਗਦਾ।
सो हमारे सेकेंड एसी में बुकिंग किया था, तो मम्मी लोग आ रहे हैं अभी। एंड आ गई है मम्मियाँ। अभी तो नहीं भरा है, टाइम लगेगा भरने में। जपनाज किधर है? हाँ?
आ गई जपनाज। और ये है जपनाज कौर, जिसका पहला ट्रेन है, जिंदगी का पहला ट्रेन।
ਜੀ, ਸੋ ਫਾਈਨਲੀ ਆਪਾਂ ਸੈੱਟ ਹੋ ਚੁੱਕੇ ਹਾਂ ਤੇ ਤੰਜਾ ਵੀ ਠੀਕ ਨਹੀਂ ਹੈਗੀ, ਬਿਲਕੁਲ ਵੀ ਠੀਕ ਨਹੀਂ ਹੈਗੀ। ਸਵੇਰੇ ਵੀ ਦਵਾਈ ਲਈ, ਕੱਲ੍ਹ ਵੀ ਦਵਾਈ ਲਈ, ਤਾਂ ਅਸੀਂ ਥੋੜ੍ਹਾ ਪਹਿਲਾਂ ਹੀ ਆ ਗਏ ਸੀ ਐਡਵਾਂਸ 'ਚ। ਸੋ ਅਸੀਂ ਕਿਹਾ ਟ੍ਰੇਨ 'ਚ ਜਾ ਕੇ ਬਹਿੰਦੇ। ਹਲੇ ਮੇਰੇ ਹਿਸਾਬ ਨਾਲ ਅੱਧਾ ਘੰਟਾ ਹੈਗਾ ਟ੍ਰੇਨ ਚੱਲਣ 'ਚ। ਤੇ ਆਪਾਂ ਵਧੀਆ ਇੱਥੇ ਸਮਾਨ ਸਮੂਨ ਸੈੱਟ ਕਰ ਲਿਆ। ਸੋ ਜਪਨਾਜ ਅੱਜ ਪਹਿਲੀ ਵਾਰੀ ਟ੍ਰੇਨ 'ਚ ਬੈਠੀ। ਜਪਨਾਜ, ਤੈਨੂੰ ਕਿੱਦਾਂ ਲੱਗ ਰਿਹਾ ਫਿਰ, ਦੱਸੀਂ ਮਾੜਾ ਜਿਹਾ ਦਰਸ਼ਕਾਂ ਨੂੰ। हैं? बताना हमारे दर्शकों को जरा, आपको कैसा अच्छा लग रहा है कि नहीं लग रहा है? आप क्या फील करते हो? हैं? सही है, चल ठीक है, ਬਾਏ ਕਰਤੀ ਭਾਈ ਅਗਲੀ ਨੇ। ਅਗਲੀ ਗੱਲ ਨਹੀਂ ਕਰਨਾ ਚਾਹੁੰਦੀ ਹਲੇ। ਥੋੜ੍ਹਾ ਅੱਜ ਨਾ ਉਹ ਕੀ ਕਹਿੰਦੇ, ਰੋਹਬ ਜਿਹਾ ਮਾਰਦੀ ਟ੍ਰੇਨ 'ਚ ਬਹਿ ਕੇ ਪਹਿਲੀ ਵਾਰੀ। ਬਾਏ ਕਰ ਦੋ ਚਲੋ ਸਾਰਿਆਂ ਨੂੰ ਫਿਰ, ਬਾਏ ਕਰ ਦੋ। ਬਾਏ ਕਰਤੀ ਬਈ। ਜਪਨਾਜ ਇੰਜੋਏ ਕਰਦੀ ਪਈ ਅੱਜ ਟ੍ਰੇਨ ਨੂੰ। ਜਪਨਾਜ, ਕਿੱਥੇ ਚੱਲਾ? ਕਿੱਥੇ ਚੱਲਾ ਤੂੰ ਟ੍ਰੇਨ 'ਚ ਬਹਿ ਕੇ? ਜਪਨਾਜ। ਸੋ ਫਾਈਨਲੀ ਆਪਾਂ ਪਹੁੰਚ ਗਏ ਅੰਬਾਲੇ, ਤੇ ਅੰਬਾਲੇ 'ਚ ਤੁਹਾਨੂੰ ਪਤਾ ਕੁਲਚੇ ਛੋਲੇ ਤਾਂ ਆਪਣੇ ਖਾਣੇ ਹੁੰਦੇ। ਤੇ ਥੋੜ੍ਹਾ ਜਿਹਾ ਪਰੇਸ਼ਾਨੀ ਹੋ ਗਈ ਆ, ਤੰਜਾ ਵੀ ਬਹੁਤ ਬਿਮਾਰ ਹੋ ਗਈ, ਜਪਨਾਜ ਨੂੰ ਵੀ ਫੀਵਰ ਹੋ ਗਿਆ। ਹੁਣ ਦੇਖੋ ਉੱਧਰ।
पंजाब एंट्री करते ही जपनाज तो ठीक भी हो गई। तो कल ਅਸੀਂ सारे हॉस्पिटल भर्ती होने जा रहे हैं।
नहीं जाना।
क्यों, क्या?
Even Japnaj is stronger than you.
मैं तो बस बस ही हो जाता है मेरा तो।
चाय, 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 चाय।
ਉਹ ਤੇ ਬਹੁਤ ਸਟਰੋਂਗ ਆ। ਹਾਂਜੀ।
चाय लो, बढ़िया चाय लो।
ਸਫ਼ਰ ਵਿੱਚ ਇਸ ਲਈ ਆਪਾਂ ਜ਼ਿਆਦਾ ਵੀਡੀਓ ਨਹੀਂ ਬਣਾਈ, ਉਹ ਵੀ ਕੋਈ ਵਧੀਆ ਸਫ਼ਰ ਨਹੀਂ ਰਿਹਾ ਸਾਡਾ। ਬਸ ਠੀਕ ਆ, ਟਾਈਮ ਪਾਸ ਹੋ ਰਿਹਾ। ਆਪਾਂ ਚਾਹੁੰਦੇ ਫਟਾਫਟ ਘਰੇ ਪਹੁੰਚੀਏ, ਕਿਉਂਕਿ ਜਪਨਾਜ ਨੂੰ ਫੀਵਰ ਬੜਾ ਹੋ ਗਿਆ ਸੀ, ਤੰਜਾ ਵੀ ਬਿਮਾਰ ਆ, ਗਲਾ ਦੁਖਦਾ, ਬੁਰੇ ਹਾਲ। ਤੁਸੀਂ ਬਣੇ ਰਹੋ ਸਾਡੇ ਵਲੌਗ ਦੇ ਵਿੱਚ, ਮੇਰੇ ਤੋਂ ਰਿਹਾ ਨਹੀਂ ਜਾਂਦਾ ਪਿਆ ਕੁਲਚੇ ਦੇਖ ਕੇ।
ਖਾ
ਸੋ ਆਪਾਂ ਮਿਲਦੇ ਹਾਂ ਥੋੜ੍ਹੀ ਦੇਰ ਤੱਕ। ਦੇਖੋ, ਅਨੂ, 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 ਹੁਣ ਸਹੀ ਹੋਈ ਹੈ, ਇਹਨੂੰ ਬੁਖਾਰ ਚੜ੍ਹਿਆ ਕੱਲ੍ਹ ਦਾ ਬਹੁਤ ਟ੍ਰੇਨ 'ਚ। ਅਨੂ, ਅਨੂ।
ਵਾਹਿਗੁਰੂ।
ਜਪਨਾਜ।
ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਜੀ, ਸੋ ਫਾਈਨਲੀ ਆਪਾਂ ਪਹੁੰਚ ਚੁੱਕੇ ਹਾਂ ਜੀ ਸਟੇਸ਼ਨ ਜਲੰਧਰ ਕੈਂਟ।